ਇਹ ਬਹੁਤ ਲੋਕਾਂ ਦਾ ਮਨ ਬਣਿਆ ਹੋਇਆ ਦੇਖੋ ਲੋਕ ਇਹਨਾਂ ਦੇ ਝੂਠਾਂ ਤੋਂ ਤੰਗ ਆ ਗਏ ਨੇ ਕਾਲੀਦਾਲ ਉਥੇ 5 ਦਫਾ ਐਮਪੀ ਰਹਿ ਚ 6 ਵਾਰ ਰਹਿ 6 ਵਾਰ ਹੀ ਐਮਪੀ ਰਹਿਣ ਤੋਂ ਬਾਅਦ ਇਸ ਇਲਾਕੇ ਦਾ ਤਾਂ ਸਭ ਕੁਝ ਹੋਇਆ ਹੈ ਤੁਸੀਂ ਆਪ ਵੀ ਦੱਸੋ ਜੀ ਪੱਤਰਕਾਰ ਉਹ ਤੁਸੀਂ ਤਾਂ ਰੋਜ਼ ਹਰ ਪਿੰਡ ਜਾਂਦੇ ਹੋ ਹਰ ਸ਼ਹਿਰ ਜਾਂਦੇ ਹੋ ਇਹ ਬੜੇ ਅਫਸੋਸ ਦੀ ਗੱਲ ਹੈ ਇਸ ਤਰ੍ਹਾਂ ਦਾ ਲੋਕਾਂ ਨਾਲ ਧੋਖਾ ਨਹੀਂ ਹੋਣਾ ਚਾਹੀਦਾ ਪਿਛਲੇ 10-15 ਦਿਨ ਤੋਂ ਸਰ ਅਸੀਂ ਵੀ ਫਰੋਜ਼ਪੁਰ ਹਲਕੇ ਦੇ ਵਕਤ-ਵਕਤ ਵਿਧਾਨ ਸਭਾ ਹਲਕਿਆਂ ਦੇ ਵਿੱਚ ਫਿਰ ਰਹੇ ਹਾਂ ਜਿੱਦਾਂ ਕਿ ਤੁਸੀਂ ਗੱਲ ਕਰ ਰਹੇ ਸੀ ਸਟੇਜ ਤੋਂ ਸਵਸਥ ਭਾਰਤ ਅਭਿਆਨ ਯੋਜਨਾ ਦੀ ਹਲੇ ਤੱਕ ਬਹੁਤ ਮਜ਼ਦੂਰ ਪਰਿਵਾਰ ਇਹਨਾਂ ਇਸ ਤਰ੍ਹਾਂ ਦੇ ਜਿਨ੍ਹਾਂ ਦੇ ਅਜੇ ਤੱਕ ਮਕਾ ਆਂ ਕੱਚੇ ਆ ਜਿਹੜੀਆਂ ਫਲਸ਼ ਵਗੈਰਾ ਉਹ ਵੀ ਨਹੀਂ ਪ੍ਰੋਪਰ ਪੂਰੀਆਂ ਬਣੀਆਂਗਾ ਉਹਨਾਂ ਚੀਜ਼ਾਂ ਨੂੰ ਕਿਵੇਂ ਦੇ ਦੇਖੋ ਉੱਤੋਂ ਸੈਂਟਰ ਸਰਕਾਰ ਨੇ ਪੈਸਾ ਮੋਦੀ ਸਾਹਿਬ ਨੇ ਭੇਜਿਆ ਹੈ ਥੱਲੇ ਜਿਹੜੀ ਪੰਜਾਬ ਦੀ ਸਰਕਾਰ ਹੈ ਇਹ ਸ਼ਰਾਰਤ ਕਰਦੀ ਹੈ ਇਹ ਜਿਹੜੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਨੇ ਜਾਂ ਜਿਹੜੇ ਸਾਡੇ ਕੋਲ ਆ ਕੇ ਕਹਿੰਦੇ ਜੇ ਸਾਡਾ ਬੰਦਾ ਜਾ ਕੇ ਕਾਗਜ਼ ਲੈ ਜਾਂਦਾ ਹੈ ਤਾਂ ਇਹ ਕਿਉਂਕਿ ਫੈਡਰਲ ਸਿਸਟਮ ਹੈਗਾ ਅਸੀਂ ਉਹਨਾਂ ਨੂੰ ਪੈਸੇ ਉਹਨਾਂ ਨੂੰ ਭੇਜਦੇ ਹਾਂ ਸਟੇਟ ਗਵਰਨਮੈਂਟ ਨੂੰ ਕਿ ਇਹ ਮਕਾਨ ਸਾਡੇ ਬਣਾਉਂਦੇ ਨਹੀਂ ਪੈਸਾ ਖਰਚ ਹੋਰ ਕਦੇ ਥਾਂ ਤੇ ਕਰ ਦਿੰਦੇ ਨੇ ਤੇ ਉਹਦੇ ਚੋਂ ਖਾ ਭੀ ਲੈਂਦੇ ਨੇ ਲੇਕਿਨ ਹੁਣ ਅਸੀਂ ਇਹਦਾ ਕੋਈ ਸਿਸਟਮ ਵਿੱਚ ਲੱਕ ਬਣਾ ਰਿਹਾ ਹੈ ਇਹਦੀ ਕੋਈ ਸਟ੍ਰੈਟੇਜੀ ਅਲੱਗ ਹੋਏਗੀ ਅਸੀਂ ਸਦਾ ਪੈਸਾ ਜਿਹੜਾ ਹੈ ਜਿਹੜੇ ਲਾਭਪਾਤਰੀ ਨੇ ਉਹਨਾਂ ਦੇ ਖਾਤਿਆਂ ਦੇ ਵਿੱਚ ਹੀ ਕਰ ਸਜਾਇਆ ਜਾਏਗਾ ਸਰ ਲੋਕ ਸਭਾ ਪ੍ਰੋਫੈਸਰਾਂ ਦਾ ਸਰਹੱਦ ਦੀ ਹਲਕਾ ਪੈਣ ਕਿਹਾ ਸਕਦੇ ਆ ਤੇ ਬੜਾ ਪਛੜਿਆ ਵੀ ਹਲਕਾ ਇਹਨੂੰ ਕਹਿ ਸਕਦੇ ਆ ਜੇਕਰ ਤੁਸੀਂ ਸੰਸਦ ਦੇ ਵਿੱਚ ਜਾਂਦੇ ਆ ਤਾਂ ਕਿਸ ਹਲਕੇ ਲਈ ਕਿਹੜੀਆਂ ਵੱਡੀਆਂ ਸਗਤਾਂ ਹੋਣਗੀਆਂ ਦੇਖੋ ਇੱਕ ਤਾਂ ਇੱਥੇ ਪਬਲਿਕ ਸੈਕਟਰ ਦੇ ਅਸੀਂ ਇੰਡਸਟਰੀ ਵੱਡੀ ਵਿਕਾਸ ਹੋ ਰਿਹਾ ਹੈ ਦੂਸਰਾ ਬਾਰਡਰ ਪੱਟੀ ਤੇ ਅਸੀਂ ਜਿਹੜੀ ਸਾਡੀ ਬਿਜ਼ਨਸ ਸੈਕਟਰ ਤੇ ਵੱਡੀਆਂ ਛੋਟੀਆਂ ਇੰਡਸਟਰੀਆਂ ਨਾਲ ਵਾਲੇ ਉਹਨਾਂ ਨੂੰ ਅਸੀਂ ਪੈਕੇਜ ਦਵਾਵਾਂਗੇ ਜਿੱਦੇ ਟੈਕਸ ਲੱਗੇ ਕੱਟ ਲੱਗੇ ਜੀਐਸਟੀ ਦਾ ਹੋਵੇ ਸੇਲ ਟੈਕਸ ਦਾ ਹੋਵੇ ਉਹਨਾਂ ਨੂੰ ਛੋਟ ਦਵਾਵਾਂਗੇ ਤਾਂ ਕਿ ਉਥੇ ਇੰਡਸਟਰੀ ਲੱਗਣ ਔਰ ਸਾਡੇ ਬੱਚਿਆਂ ਨੂੰ ਨੌਕਰੀਆਂ ਤੇ ਇੱਕ ਅਸੀਂ ਇਹ ਵੀ ਟੀਚਾ ਰੱਖਿਆ ਹੈ ਕਿ ਬਾਰਡਰ ਦੇ ਜਿਹੜੇ ਲੋਕ ਸਰਹੱਦਾਂ ਉੱਪਰ ਬੈਠੇ ਨੇ ਕਿਸਾਨ ਸਾਡੇ ਚਾਹੇ ਉਹ ਕਿਸੇ ਵੀ ਕਮਿਊਨਿਟੀ ਦੇ ਰਹਿ ਲਗੇ ਅਸੀਂ ਉਹਨਾਂ ਨੂੰ ਜਿਹੜੀਆਂ ਨੇ ਉਹਨਾਂ ਦਾ ਮਾਲਕ ਬਣਾਵਾਂਗੇ ਤਾਂ ਕਿ ਉਹ ਕਿਸੇ ਕੀ ਹੋਰ ਫੀਲ ਕਰ ਰਹੀ ਅਸੀਂ ਇਸ ਜ਼ਮੀਨ ਦੇ ਮਾਲਕ ਬਣ ਗਏ 50 50 60 60 ਸਾਲ ਹੋ ਗਏ ਉਹਨਾਂ ਨੂੰ ਜ਼ਮੀਨਾਂ ਮਿਲਦੇ ਆ ਰਹੇ ਇਹ ਚੀਜ਼ਾਂ। ਹੁਣ ਫਤਨਾ ਅਸੀਂ ਵੀ ਬਾਰਡਰ ਰੀਟੇ ਜਾ ਕੇ ਆਏ 2007 ਦੇ ਜਿਹੜੀਆਂ ਤੁਸੀਂ ਜ਼ਮੀਨਾਂ ਦੀ ਗੱਲ ਕੀਤੀ ਆ ਉਧਰ ਲੇ ਕਾਫੀ ਪਿੰਡਾਂ ਦੇ ਵਿੱਚ ਅਸੀਂ ਫਾਇਲ ਕਾ ਵਿਧਾਨ ਸਭਾ ਹਲਕੇ ਦੇ ਪਿੰਡਾਂ ਦੇ ਵਿੱਚ ਗਏ ਆ। ਉਨੀ ਸਮਾਂ ਬਾਰਡਰ ਦੇ ਨਾਲ ਜਿਹੜੇ ਪਿੰਡ ਲੱਗਦੇ 3-4 ਇਹ ਲਾਸਤੋ ਵੱਡੀਆਂ ਮੰਗਾਈ ਉਹਨਾਂ ਦੀ ਅਸੀਂ ਵੀ ਸਾਡੀ ਜ਼ਮੀਨਾਂ ਜਿਹੜੀ 2007 ਦੇ ਵਿੱਚ ਇੰਤਕਾਲ ਵਗੈਰਾ ਛੱਡ ਕੇ ਸੀ ਉਹ ਵੀ ਤੋੜ ਦਿੱਤੇ ਆ ਕਿਵੇਂ ਦੇਖਦੇ ਉਹਨਾਂ ਦਾ ਗਲਤ ਹੋਇਆ ਗਲਤ ਹੋਇਆ ਸਰਕਾਰ ਗਲਤ ਹੋਇਆ ਅਸੀਂ ਹੁਣ ਉਹਨਾਂ ਨੂੰ ਦਰੁਸਤ ਕਰ ਦਿੰਦੇ ਆ ਤੇ ਇਸ ਟਾਈਮ ਦੀ ਜਿਹੜੀ ਫਾਈਟ ਆ ਕਿਹੜੀ ਪਾਰਟੀ ਨਾਲ ਦੇ ਪਏ ਆ ਵਾਈਟ ਬਰੀਤ ਦੇਖੋ ਇਹ ਪਾਰਟੀਆਂ ਦਾ ਇਹਦਾ ਤਾਂ ਟੇਕ-ਆਫ ਹੀ ਨਹੀਂ ਹੋਇਆਗਾ ਤੁਸੀਂ ਕਦੀ ਸਟੇਡੀਅਮ ਚ ਗਏ ਹੋ ਕੋਈ ਸਟੇਡੀਅਮ ਚ ਕਦੀ ਰੇਸ ਦੇਖੀ ਤੁਸੀਂ 400 ਮੀਟਰ ਦੀ ਜਾਂ 200 ਮੀਟਰ ਹਾਂਜੀ ਮੈਂ ਤਾਂ 200 ਮੀਟਰ ਤੇ ਪਹੁੰਚ ਗਿਆ ਤੁਸੀਂ ਹਾਲੇ ਉੱਥੇ ਕੋਟੇ ਲਈ ਬੈਠੇ ਹੋ ਇਹ ਪਾਰਟੀਆਂ ਦਾ ਇਹ ਤਾਂ ਬਾਕੀ ਇਹਨਾਂ ਗੱਲ ਕਰਦੇ ਤਾਂ ਕਹਿੰਦੇ ਵੀਜਨ ਇੰਟਰੈਕਟਿਵ ਬਹੁਤ ਲੇਟ ਮਿਲੀ ਉਹਨਾਂ ਦਾ ਪ੍ਰਚਾਰ ਹੀ ਨਹੀਂ ਹੋਣਾ ਨਾਲੇ ਪ੍ਰਚਾਰ ਤੇਰੇ ਸਾਹਮਣੇ ਆ ਵੇਖ ਨਾ ਹੌਲ ਖਿੰਝਦਾ ਇੱਥੇ ਤਾਂ ਡਗ ਡਗ ਹੋਈ ਪਈ ਐ ਦੱਸ ਲੋਕ ਤਾਂ ਰਾਤ ਨੂੰ ਤਾਂ ਸੌਂਦੇ ਨੇ ਦਿਨੇ ਸੌਂਦੇ ਨੇ ਨਾ ਸੌਂਦੇ ਨੇ ਕੀ ਵੋਟਰਾਂ ਨੂੰ ਮੈਸੇਜ ਕੀ ਹੋਊਗਾ ਵੋਟਰਾਂ ਨੂੰ ਮੈਸੇਜ ਇਹੀ ਹੈਗਾ ਔਰ ਉਹ ਵੈਸੇ ਵੋਟਰ ਬੜਾ ਸਮਝਦਾਰ ਹੈ ਉਹਨਾਂ ਨੂੰ ਪਤਾ ਵੀ ਇਹ ਥਗੀ ਥੋਰੀ ਵਾਲੇ ਬੰਦੇ ਹੈਗੇ ਨੇ ਜਿਹੜੇ ਆਮ ਆਦਮੀ ਪਾਰਟੀ ਤੇ ਕਾਂਗਰਸੀ ਤੇ ਅਕਾਲੀ ਦਲ ਉਹਨਾਂ ਨੇ ਸਾਰਿਆਂ ਦੇ ਜਿਹੜੇ ਇਹਨਾਂ ਦੀ ਦੇਖ ਤੇ ਚੌਲ ਖਾ ਪਰਚੇ ਲੋਕ ਠੀਕ ਹੈ ਕਿ ਨਹੀਂ ਤੇ ਇੱਕ ਦੱਸਦੇ ਨੇ ਖੀਰ ਹੈ ਤੇ ਨਿਕਲਦੀ ਹੈ ਖਿਚੜੀ ਕਹਿੰਦੇ ਵੀ ਖੀਰ ਬਣਾਈ ਬੈਠੇ ਆ ਤੇ ਨਿਕਲਦੀ ਹੈ ਖਿਚੜੀ ਤੇ ਅਸੀਂ ਤਾਂ ਇਹਨਾਂ ਨੂੰ ਆਪਣੀਆਂ ਪਲਕਾਂ ਤੇ ਬਿਠਾ ਕੇ ਜਿਹੜੇ ਇਹਨਾਂ ਦੇ ਕਾਮ ਨੇ ਮਕਾਨ ਵੀ ਮੋਦੀ ਸਾਹਿਬ ਕੋਲ ਲੈ ਕੇ ਦੇਾਂਗੇ ਔਰ ਇਹਨਾਂ ਨੂੰ ਜਿਹੜੇ ਸਿਲੰਡਰ ਜਿਹੜੇ ਪੁਰੀਆਂ ਪਾਵਾਂ ਦੇ ਰਹਿੰਦੇ ਨੇ ਉਹ ਪੈਣਾ ਦੇ ਰਹਿੰਦੇ ਨੇ ਉਹ ਵੀ ਦੇਾਂਗੇ ਔਰ ਇਹਨਾਂ ਨੂੰ ਸਕਸ਼ੀਆਂ ਹੋਰ ਆ ਰਹੀਆਂ ਨੇ ਬੰਦੇਗਾ ਦਾ ਪੈਸਾ ਵਧਾਵਾਂਗੇ ਨੌਕਰੀਆਂ ਬੱਚਿਆਂ ਨੂੰ ਦੇ ਰਹੇ ਆ ਸੋ ਕਰੋੜਾਂ ਦੀ ਤਦਾਦ ਦੇ ਵਿੱਚ ਸਾਰੇ ਹਿੰਦੂਸਤਾਨ ਵਿੱਚ ਲੇਕਿਨ ਫਰੋਜ਼ਪੁਰ ਲੋਕ ਸਭਾ ਦੇ ਵਿੱਚ 1 ਲੱਖ ਨੌਕਰੀ ਜਿਹੜੀ ਹੈ